ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਤੇ ਅਸੀਂ ਸਾਰੇ ਬਹੁਤ ਵਧੀਆ ਤੇ ਹੋਪ ਤੁਸੀਂ ਵੀ ਸਾਰੇ ਵਧੀਆ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸਾਡੇ ਪਿਛਲੇ ਵਲੋਗਾਂ ਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ, ਉਹਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਵਲੋਗਾਂ ਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਸਪੋਰਟ ਕਰੋਗੇ। ਜੀ, ਇਹ ਆ ਸਾਡੇ ਮਾਊਂਟੇਨ ਦੇ ਉੱਤੇ ਗੈਲਰੀ ਵਾਕ ਆ ਤੇ ਅੱਜ ਤੁਹਾਨੂੰ ਅਸੀਂ ਗੈਲਰੀ ਵਾਕ ਇੱਦਾਂ ਦਿਖਾਵਾਂਗੇ ਤੇ ਨੈਕਸਟ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਉਤਰ ਕੇ, ਗੱਡੀ ਚੋਂ ਨਿਕਲ ਕੇ ਤੇ ਅਸੀਂ ਕੱਲੀ ਕੱਲੀ ਸ਼ਾਪ ਤੇ ਜਾ ਕੇ ਤੁਹਾਨੂੰ ਸਾਰਾ ਟੂਰ ਕਰਾਵਾਂਗੇ ਗੈਲਰੀ ਵਾਕ ਦਾ। ਤੇ ਅੱਜ ਲਈ ਇੰਨਾ ਹੀ। ਤੇ ਹੁਣ ਅਸੀਂ ਜਾਣਾ ਆ ਅੱਜ ਬੇਬੇ ਦੇ ਘਰੇ ਤੇ ਉਹ ਆ ਸਾਡੀ ਇੱਕ ਪਿਆਰੀ ਜੀ ਮੇਰੀ ਬੇਬੇ ਆ ਤੇ ਜਿਹਨੂੰ ਮੈਂ ਸਾਢੇ ਤਿੰਨ ਸਾਲ ਬਾਅਦ ਉਹਨੂੰ ਅੱਜ ਮਿਲਣ ਜਾਣਾ ਆ। ਤੇ ਇਸ ਤੋਂ ਬਾਅਦ ਅਸੀਂ ਜਾਣਾ ਆਈਜੀਏ, ਉੱਥੋਂ ਅਸੀਂ ਲੈਣੇ ਆ ਮਾਤਾ ਲਈ ਫਲਾਵਰ ਤੇ ਫਿਰ ਉਸ ਤੋਂ ਬਾਅਦ। ਲਓ ਜੀ, ਆਪਾਂ ਪਹੁੰਚ ਗਏ ਆਈਜੀਏ ਤੇ ਹੁਣ ਆਪਾਂ ਉੱਥੇ ਦੇਖਦੇ ਆ ਮਾਤਾ ਲਈ ਫਲਾਵਰ।
ਲਓ, ਹੁਣ ਅਸੀਂ ਅੰਦਰ ਪਹੁੰਚ ਗਏ ਆਈ ਜੀ ਆਈ ਦੇ। ਹੁਣ ਅਸੀਂ ਫਲਾਵਰ ਚੈੱਕ ਕਰ ਰਹੇ ਹਾਂ ਵੀ ਅਸੀਂ ਕਿਹੜੇ ਫਲਾਵਰ ਲੈ ਸਕਦੇ ਹਾਂ। ਫਲਾਵਰ ਸਾਰੇ ਬਹੁਤ ਸੋਹਣੇ ਸੀਗੇ, ਪਰ ਅਸੀਂ ਦੇਖ ਰਹੇ ਸੀ ਕਿ ਮੋਮ ਨੂੰ ਕਿਹੜੇ ਪਸੰਦ ਹੁੰਦੇ ਨੇ। ਥੋੜ੍ਹਾ ਜਿਹਾ ਮੈਂ ਉਹਨਾਂ ਦੇ ਪਸੰਦ ਦੇ ਅਕੋਰਡਿੰਗ ਮੈਨੂੰ ਥੱਲੇ ਫਲਾਵਰ ਪਏ ਦਿਸੇ। ਫਿਰ ਮੈਂ ਸੋਚਿਆ ਕਿ ਆਹ ਬਾਕਸ ਵਾਲੇ ਉਹ ਜ਼ਿਆਦਾ ਪਸੰਦ ਕਰਨਗੇ। ਫਿਰ ਅਸੀਂ ਆਹ ਜਿਹੜੇ ਅਸੀਂ ਫਲਾਵਰ ਮੋਮ ਵਾਸਤੇ ਲੈ ਲਏ ਸੀ। ਲਓ ਜੀ, ਹੁਣ ਫਲਾਵਰ ਲੈਣ ਤੋਂ ਬਾਅਦ ਅਸੀਂ ਕਾਊਂਟਰ 'ਤੇ ਗਏ। ਕਾਊਂਟਰ 'ਤੇ ਅਸੀਂ ਫਲਾਵਰਾਂ ਦਾ ਪੇ ਕੀਤਾ ਅਤੇ ਪੇ ਕਰਨ ਤੋਂ ਬਾਅਦ ਅਸੀਂ ਉਹਨੂੰ thank you ਬੋਲਿਆ। Thank you ਬੋਲ ਕੇ ਅਸੀਂ ਹੁਣ ਜਾ ਰਹੇ ਹਾਂ।
ਹਾਂਜੀ, ਆਪਾਂ ਆ ਗਏ ਹਾਂ ਹੁਣ ਗੈਸ ਸਟੇਸ਼ਨ। ਗੈਸ ਸਟੇਸ਼ਨ ਮਤਲਬ ਜਿਵੇਂ ਆਪਾਂ ਇੰਡੀਆ ਦੇ ਵਿੱਚ ਆਪਾਂ ਪੈਟਰੋਲ ਪੰਪ ਬੋਲ ਦਿੰਦੇ ਆ ਤੇ ਇੱਥੇ ਤੇਲ ਪਵਾਉਣਾ, ਡੀਜ਼ਲ, ਪੈਟਰੋਲ ਕੁਛ ਵੀ ਪਵਾਉਣਾ ਤੇ ਇੱਥੇ ਗੈਸ ਕਹਿ ਦਿੰਦੇ ਆ, ਹਨਾ। ਤੇ ਆਪਾਂ ਸੋਚਿਆ ਵੀ ਚਲੋ ਹੁਣ ਆਪਾਂ ਟੈਂਕੀ ਫੁੱਲ ਕਰਵਾ ਲਈਏ ਤੇ ਫਿਰ ਚੱਲਦੇ ਆ।
ਲਓ ਜੀ, ਅਸੀਂ ਹੁਣ ਤੇਲ ਪਵਾਉਣ ਲੱਗ ਗਏ ਸੀਗੇ। ਤੇਲ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਵੇਂ ਆਪਾਂ ਇੰਡੀਆ ਦੇ ਵਿੱਚ ਆਪਾਂ ਤੇਲ ਪਵਾਉਂਦੇ ਹਾਂ, ਵਿੱਚ ਗੱਡੀ 'ਤੇ ਬੈਠੇ ਬੈਠੇ ਆਪਾਂ ਔਡਰ ਕਰ ਦਿੰਦੇ ਹਾਂ, ਪਰ ਸਾਨੂੰ ਇੱਥੇ ਆਪ ਬਾਹਰ ਨਿਕਲ ਕੇ ਆਪਣੇ ਆਪ ਹੀ ਸਾਨੂੰ ਇੱਥੇ ਤੇਲ ਪਵਾਉਣਾ ਪੈਂਦਾ ਹੈ, ਕਿਉਂਕਿ ਅਸੀਂ ਮੋਮ ਦੇ ਘਰੇ ਜਾ ਰਹੇ ਹਾਂ। ਤੁਹਾਨੂੰ ਅਸੀਂ ਦੱਸ ਚੁੱਕੇ ਹਾਂ, ਫੋਰਟੀ ਫਾਈਵ ਮਿੰਟ ਡਰਾਈਵ ਮੋਮ ਦੇ ਘਰ 'ਤੇ ਸਾਨੂੰ ਲੱਗ ਜਾਣਾ ਰਸਤੇ ਦੇ ਵਿੱਚ ਟਾਈਮ। ਸੋ ਅਸੀਂ ਆਪਣੀ ਸੋਚਿਆ ਕਿ ਆਪਾਂ ਟੈਂਕੀ ਜੋ ਫੁੱਲ ਕਰਾ ਕੇ ਲੈ ਕੇ ਜਾਈਏ। ਲਓ ਜੀ, ਅਸੀਂ ਹੁਣ ਤੇਲ ਪਵਾ ਲਿਆ। ਹੁਣ ਤੇਲ ਪਵਾ ਕੇ ਅਸੀਂ ਥੋੜ੍ਹਾ ਜਿਹਾ ਡਰਾਈਵ ਕਰਕੇ ਨਾ ਇੱਥੇ ਪੋਸਟ ਆਫਿਸ ਜਾ ਰਹੇ ਹਾਂ ਅਤੇ ਉੱਥੇ ਅਸੀਂ ਦੇਖਣਾ ਕਿ ਉੱਥੇ ਸਾਡੇ ਪਰਸਨਲ ਅਸੀਂ ਪੋਸਟ ਆਫਿਸ ਲਏ ਹੋਏ ਆ, ਜਿਵੇਂ ਕੋਈ ਸਪੈਸ਼ਲ ਮੇਲ ਆਉਂਦੀ ਆ, ਕਿਉਂਕਿ ਉੱਥੇ ਲੋਕ ਲੱਗਾ ਹੁੰਦਾ ਅਤੇ ਉਹਦੇ ਵਿੱਚ ਮੋਮ ਦਾ ਵੀ ਇੱਕ ਖਾਨਾ ਹੈਗਾ। ਅਸੀਂ ਸੋਚਿਆ ਕਿ ਮੋਮ ਦੀ ਉੱਥੋਂ ਦੇਖ ਲੈਂਦੇ, ਜੇ ਕੋਈ ਲੈਟਰ ਹੋਈ ਤਾਂ ਅਸੀਂ ਕੱਢ ਕੇ ਆਪਣੇ ਨਾਲ ਲੈ ਜਾਂਗੇ। ਲਓ ਜੀ, ਅਸੀਂ ਹੁਣ ਮੇਲ ਬਾਕਸ ਚੈੱਕ ਕਰਨ ਲੱਗ ਗਏ ਹਾਂ ਅਤੇ ਮੈਨੂੰ ਫਾਈਨਲੀ ਮੋਮ ਵਾਸਤੇ ਦੋ ਲੈਟਰ ਮਿਲ ਗਈਆਂ ਨੇ, ਜਿਹੜੀਆਂ ਕਿ ਅਸੀਂ ਹੁਣ ਮੋਮ ਨੂੰ ਦੇਵਾਂਗੇ ਅਤੇ ਉਹ ਵੈਰੀ ਹੈਪੀ ਹੋ।
You got it all inside of you. Feel it to be true. And when you dance, I'm in the groove. You make me move. You make me move. You got it all inside of you.
ਲਓ ਜੀ, ਪਹੁੰਚ ਗਏ ਆਪਾਂ ਹੁਣ ਮੋਮ ਘਰੇ ਤੇ ਤੁਹਾਨੂੰ ਦਿਖਾਉਂਦੇ ਆ, ਮਿਲਾਉਂਦੇ ਆ ਮੋਮ ਦੇ ਨਾਲ ਜਾ ਕੇ। ਚਲੋ ਜੀ, ਲਓ ਜੀ, ਆ ਗਿਆ ਮੋਮ ਦਾ ਹਾਊਸ ਤੇ ਮਿਲਦੇ ਆ, ਨਾਲੇ ਤੁਹਾਨੂੰ ਵੀ ਮਿਲਾਉਂਦੇ ਆ ਆਪਣੀ ਲਵਲੀ ਲਵਲੀ ਮੋਮ ਦੇ ਨਾਲ। ਨੌਕਰ।
How good to see you. Oh, it's good to see you. Haven't seen you for so long.
Hi Milo.
Oh, it's good to see you.
Milo.
Oh, <laughs> oh, that's lovely. Thank you, Rinka. How lovely to see you. <laughs> Uh, ripe a bit more. They're not quite ripe.
Ah, it's for me, Mom. That's nice.
Oh,
Thank you.
yeah.
Hi, Chippy. Hi, Milo.
Because we can get them fresh here and, and they're cheap here.
Yeah. Yeah.
And then it will keep the sun out and it will keep the rain out.
Yeah. Your garden looks good, Mom.
So, yeah, it's looking,
Even it's no rain, but it's still very good.
yeah, because I water it every day.
Yeah.
Every day I have to put water on the on the plant.
Oh, that's nice. You have many, many plants like.
Yeah, because I like to have many.
Hello.
Aren't you only want half a cup? Oh, geez, you want a lot of water.
And when you dance, I'm in the groove. You make me move. You make me move.
ਇੱਧਰ ਆਪਣਾ ਆਪਣਾ ਹੋ ਰਿਹਾ ਅੱਜ ਡਿਨਰ ਰੈਡੀ, ਤੇ ਡਿਨਰ ਦੇ ਵਿੱਚ ਅੱਜ ਆਪਣੇ ਕੀ ਬਣ ਰਿਹਾ ਹੈ?
ਅੱਜ ਆਪਾਂ ਬਣਾਵਾਂਗੇ ਬਰੀਟੋ। ਬਰੀਟੋ ਵਿੱਚ ਜਿਵੇਂ ਆ ਰੈਪ ਨੇ, ਰੈਪ ਦੇ ਵਿੱਚ ਆਪਣੇ ਓਨੀਅਨ ਨੇ, ਕੈਪਸਿਕਮ, ਟਮਾਟਰ, ਵਿੱਚ ਪਾਵਾਂਗੇ ਆਪਾਂ ਵੈਜੀਸ, ਗ੍ਰੀਨ ਚਿੱਲੀ, ਮਸ਼ਰੂਮ, ਤੇ ਤੁਸੀਂ ਚਿਕਨ ਵੀ ਪਾ ਸਕਦੇ ਹੋ, ਪਰ ਆਪਾਂ ਚਿਕਨ ਨਹੀਂ ਬਣਾਉਣਾ, ਆਪਾਂ ਵੈਜੀਟੇਰੀਅਨ ਬਣਾਵਾਂਗੇ।
ਹਾਂਜੀ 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 ਯੈਸ ਹਾਂਜੀ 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 ਹਾਂਜੀ
ਤੇ ਬਸ ਹੁਣ ਆਪਾਂ ਸਾਰਾ ਕੁਝ ਜਿਵੇਂ ਕੱਟ ਕੇ, ਮਸ਼ਰੂਮ ਕੱਟ ਕੇ, ਸਾਰਾ ਕੁਝ ਕੱਟ ਕੇ ਤੇ ਪਹਿਲਾਂ ਰੈਡੀ ਰੱਖਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਤੜਕਾ ਲਾਵਾਂਗੇ ਜਿਵੇਂ, ਤੇ ਉਹ ਮੈਂ ਤੁਹਾਨੂੰ ਦੱਸਦੀ ਹਾਂ।
ਹਾਂਜੀ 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 ਠੀਕ।
ਥੋੜ੍ਹਾ ਜਿਹਾ ਵੈਜੀ ਆਇਲ ਪਾ ਲਿਆ। ਵੈਜੀ ਆਇਲ ਪਾ ਕੇ ਵਿੱਚ ਇਹਦੇ ਤੇ ਫਿਰ ਆਪਾਂ ਥੋੜ੍ਹਾ ਜਿਹਾ ਆਪਾਂ ਜਿਵੇਂ ਜੀਰਾ ਪਾਉਣਾ ਵਿੱਚ, ਹੋਰ ਆਪਾਂ ਨਹੀਂ ਇਹਦੇ 'ਚ ਕੋਈ ਖਾਸ ਮਸਾਲਾ ਪਾਉਣਾ। ਤੇ ਜੀਰਾ ਨੂੰ ਮਾੜਾ ਜਿਹਾ ਜਦੋਂ ਬਸ ਹੋ ਗਿਆ, ਭੁੱਜ ਗਿਆ, ਉਹਦੇ ਵਿੱਚ ਜਦੋਂ ਆਪਾਂ ਵੈਜੀ ਕੱਟੀਆਂ ਨੇ ਪਹਿਲਾਂ ਆਪਾਂ ਓਨੀਅਨ ਪਾ ਲਿਆ। ਓਨੀਅਨ ਨੂੰ ਥੋੜ੍ਹਾ ਜਿਹਾ ਆਪਾਂ ਬਰਾਊਨ ਕਰਾਂਗੇ, ਦੋ ਦੋ ਕੁ ਮਿੰਟ ਵਾਸਤੇ ਕਰਾਂਗੇ, ਕਿਉਂਕਿ ਫਿਰ ਵੈਜੀਆਂ ਮਿਕਸ ਕਰ ਦਾਂਗੇ ਨਾ ਵਿੱਚ, ਤੇ ਫਿਰ ਨਾਲ ਹੀ ਕੁੱਕ ਹੋ ਜਾਣਗੀਆਂ। ਆਪਣੇ ਥੋੜ੍ਹੇ ਓਨੀਅਨ ਹੋ ਗਏ ਨਾ, ਕੁੱਕ ਹੋ ਗਿਆ। ਦੁਬਾਰਾ ਆਪਾਂ ਜਿੰਨੀ ਵੀ ਆਪਣੀ ਵੈਜੀ ਕੱਟੀ ਆ, ਜੋ ਵੀ ਆਪਣੇ ਕੋਲ ਸੀ, ਆਪਾਂ ਵਿਖਾਇਆ ਪਹਿਲਾਂ ਜਿਹੜਾ ਸਮਾਨ, ਉਹ ਪਾ ਦੇਣਾ ਸਾਰਾ ਮਿਕਸ ਕਰਕੇ। ਤੇ ਬਸ ਇਹਨੂੰ ਹੁਣ ਆਪਾਂ ਥੋੜ੍ਹਾ ਕੁੱਕ ਕਰਨਾ। ਸਾਰੀਆਂ ਵੈਜੀ ਕੁੱਕ ਹੋ ਗਈਆਂ ਨਾ, ਉਹ ਤੋਂ ਬਾਅਦ ਆਪਾਂ ਨੂੰ ਜਿਵੇਂ ਉਹ ਸਟੋਰ ਤੋਂ ਮਿਲ ਜਾਂਦਾ ਬਰੀਟੋ, ਆਪਣਾ ਮਸਾਲਾ ਹੀ ਹੁੰਦਾ ਵਿੱਚ, ਇਹ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਫਿਰ ਆਪਾਂ ਉਹ ਤੋਂ ਬਾਅਦ ਉਪਸੀ ਮਿਕਸ ਕਰਕੇ ਸਾਰੀਆਂ ਵੈਜੀਆਂ ਦੇ ਵਿੱਚ। ਤੇ ਉਸ ਤੋਂ ਬਾਅਦ ਆਪਣੇ ਆ ਹੁੰਦੇ ਜਿਵੇਂ ਫਰਾਈਡ ਬੀਨਸ, ਕਿਉਂਕਿ ਆਪਾਂ ਬੀਨ ਪਾਵਾਂਗੇ ਵਿੱਚ, ਬੀਨਸ ਆਪਾਂ ਉਹ ਨਹੀਂ ਨਾ ਪਾਇਆ ਵਿੱਚ, ਚਿਕਨ ਨਹੀਂ ਪਾਇਆ, ਤੇ ਵਿੱਚ ਆਪਾਂ ਬੀਨਸ ਪਾ ਲਾਂਗੇ, ਬੀਨਸ ਪਾ ਲਾਂਗੇ। ਤੇ ਥੋੜ੍ਹਾ ਜਿਹਾ ਸਾਲਸਾ ਪਾਵਾਂਗੇ ਵਿੱਚ, ਦੋ ਤਿੰਨ ਸਪੂਨ ਇਹ ਪਾ ਕੇ, ਤੇ ਬਸ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਚੰਗੀ ਤਰ੍ਹਾਂ ਮਿਕਸ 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 ਮਿਕਸ। ਡਿੱਗੀ ਜਾਂਦਾ ਡਿੱਗੀ ਜਾਂਦਾ, ਚਲ ਕੋਈ ਗੱਲ ਨਹੀਂ। ਮਿਕਸ ਹੋ ਗਿਆ ਨਾ ਸਾਰਾ ਪ੍ਰੋਪਰ। ਤੇ ਚਲੋ ਜੀ, ਇਹਨੂੰ ਹੁਣ ਆਪਾਂ ਬਸ ਇੱਕ ਮਿੰਟ ਵਾਸਤੇ ਇਹਨੂੰ ਆਪਾਂ ਸੇਕ ਜਿਹਾ ਲਵਾ ਕੇ ਤੇ ਡਨ ਆ। ਲਓ ਜੀ, ਆਪਣਾ ਵੈਜੀ ਵਾਲਾ ਸਭ ਕੁਝ ਰੈਡੀ ਹੋ ਗਿਆ। ਹੁਣ ਆਪਾਂ ਬਰੀਟੋ ਨੂੰ ਬਣਾਉਂਦੇ ਆ, ਜਿਵੇਂ ਆਪਾਂ ਖਾਣ ਵਾਸਤੇ ਰੈਡੀ ਕਰ ਰਹੇ ਆ। ਪਹਿਲਾਂ ਆਪਾਂ ਜਿਵੇਂ ਸਾਵਰ ਕਰੀਮ ਆ, ਥੋੜੀ ਸਾਵਰ ਕਰੀਮ ਤੁਸੀਂ ਲਾ ਲਓ, ਆਪਣੇ ਹਿਸਾਬ ਦੇ ਤੁਸੀਂ ਲਾ ਸਕਦੇ ਹੋ, ਜਿੰਨੀ ਤੁਸੀਂ ਵੱਧ ਲਾਉਣੀ ਘੱਟ ਲਾਉਣੀ। ਉਸ ਤੋਂ ਬਾਅਦ ਆਪਾਂ ਪਾਵਾਂਗੇ ਆਪਣੀਆਂ ਵੈਜੀਜ਼, ਜਿਹੜੀਆਂ ਆਪਾਂ ਬਣਾਈਆਂ ਨੇ ਉਹ ਆਪਾਂ ਵੈਜੀਜ਼ ਪਾਵਾਂਗੇ। ਵੈਜੀਜ਼ ਦੇ ਬਾਅਦ ਤੋਂ ਆਪਾਂ ਉਸ ਤੋਂ ਬਾਅਦ ਆਪਣੇ ਕੋਲ ਲੈਟਸ ਆ, ਤੁਸੀਂ ਲੈਟਸ ਪਾ ਸਕਦੇ ਹੋ, ਕੋਈ ਵੀ ਤੁਸੀਂ ਆਪਣਾ ਜੋ ਵੀ ਸਲਾਦ ਪਾਉਣਾ ਤੁਸੀਂ ਪਾ ਸਕਦੇ ਹੋ। ਸਪੀਨਚ ਪਾ ਲਈ ਆਪਾਂ, ਲੈਟਸ ਪਾ ਲਈ। ਉਸ ਤੋਂ ਬਾਅਦ ਆਪਾਂ ਪਾਵਾਂਗੇ ਆਵਾਕਾਡੋਸ, ਆਵਾਕਾਡੋਸ ਆਵਾਕਾਡੋਸ ਤੁਸੀਂ ਆਪਣੇ ਹਿਸਾਬ ਨਾਲ ਵੱਧ ਵੀ ਪਾ ਸਕਦੇ ਹੋ ਜਿਵੇਂ ਪਾਉਣਾ। ਉਹਦੇ ਕੋਲ ਬਾਅਦ ਆਪਣੇ ਕੋਲ ਆਪਣਾ ਚੀਜ਼ ਆ, ਉਹ ਤੁਸੀਂ ਆਪਣਾ ਚੀਜ਼ ਪਾਓ ਥੋੜਾ ਉੱਪਰ।
ਥੋੜ੍ਹਾ ਤੁਸੀਂ ਆਪਣੇ ਉੱਪਰ ਚੀਜ਼ ਪਾ ਲਓ। ਉਸ ਤੋਂ ਬਾਅਦ ਤੁਸੀਂ ਸੌਸ ਆਪਣੇ ਕੋਲ ਆ, ਤੁਸੀਂ ਆਪਣੇ ਟੇਸਟ ਅਨੁਸਾਰ ਸੌਸ ਪਾ ਸਕਦੇ ਹੋ। ਬਾਰਬੀਕਿਊ ਸੌਸ ਪਾ ਲਓ, ਟਮਾਟੋ ਸੌਸ ਪਾ ਲਓ, ਜੋ ਵੀ ਤੁਹਾਡਾ ਜੀ ਕਰਦਾ ਉਹ ਪਾ ਲਓ ਤੇ ਆਪਣਾ ਸੌਸ ਪਾ ਲਓ ਜੋ ਵੀ ਟੇਸਟ ਅਨੁਸਾਰ। ਤੇ ਚਲੋ, ਇਸ ਤਰ੍ਹਾਂ ਤੁਸੀਂ ਆਪਣਾ ਬਰੀਟੋ ਰੈਡੀ ਕਰ ਸਕਦੇ ਹੋ। ਰੈਡੀ ਕਰਨ ਤੋਂ ਬਾਅਦ ਤੁਸੀਂ ਆਪਣਾ ਬਸ ਇਹਨੂੰ ਰੈਪ ਕਰਕੇ ਆਪਣਾ ਇੰਜੋਏ ਕਰੋ।
ਇਹ ਮੇਰੇ ਮੰਮਾ ਨੇ ਬਣਾਇਆ ਬਰੀਟੋ ਮੇਰੇ ਲਈ ਤੇ ਇਹ ਆਪਸ਼ਨਲ ਸਟੈਪ ਆ, ਮੈਂ ਆਪ ਲਾਈਕ ਕਰਦੀ ਹਾਂ ਟੋਸਟ ਕਰਨਾ। ਸੋ ਪਹਿਲਾਂ ਆਪਦਾ ਤਵਾ ਗਰਮ ਕਰਕੇ ਦੋ ਤਿੰਨ ਮਿੰਟਾਂ ਲਈ, ਫਿਰ ਤੁਸੀਂ ਬਸ ਇੱਕ side burrito at least like thirty seconds, ਇੱਕ ਮਿੰਟ ਲਈ ਰੱਖਣਾ, ਫਿਰ ਥੋੜ੍ਹਾ ਚਿਰ ਰੱਖਣਾ ਪੈਂਦਾ ਟੋਸਟ ਕਰਨ ਨੂੰ।
ਹਲੋ ਜੀ, ਅੱਜ ਅਸੀਂ ਆਪਣੇ ਲਈ ਨਵਾਂ ਫੋਨ ਲੈ ਕੇ ਆਏ ਹਾਂ ਐਪਲ ਵਾਲੀ ਸ਼ਾਪ ਤੋਂ, ਆਈਫੋਨ ਸਤਾਰਾਂ ਪ੍ਰੋ ਮੈਕਸ। ਇਹਦੇ ਵਿੱਚ ਤਿੰਨ ਕਲਰ ਹੁੰਦੇ ਹੁੰਦੇ ਆ, ਇੱਕ ਹੁੰਦਾ ਹੁੰਦਾ ਔਰੇਂਜ, ਇੱਕ ਸਿਲਵਰ, ਇੱਕ ਹੁੰਦਾ ਹੁੰਦਾ ਡਾਰਕ ਬਲੂ। ਅਸੀਂ ਅੱਜ ਲਿਆ ਵਾ ਡਾਰਕ ਬਲੂ ਵਾਲਾ ਕਲਰ। ਜਦੋਂ ਲੇਡੀ ਤੋਂ ਅਸੀਂ ਸ਼ਾਪ ਤੋਂ ਲਿਆ, ਉਹਨੂੰ ਅਸੀਂ ਇੱਕ ਗੱਲ ਪੁੱਛੀ ਸੀਗੀ, ਇਹਦੀ ਬੈਟਰੀ ਲਾਈਫ ਕਿੰਨੀ ਆ? ਉਹਨੇ ਕਿਹਾ ਸੀ ਆਪਣੇ ਛੱਤੀ ਆਵਰਸ ਆਪਣੀ ਬੈਟਰੀ ਕੱਢ ਜੂਗੀ ਫੋਨ, ਤੇ ਕੋਈ ਨਾ ਆਪਾਂ ਹਫਤਾ ਯੂਜ਼ ਕਰਾਂਗੇ। ਤੁਸੀਂ ਦੇਖੋ, ਬਹੁਤ ਸੋਹਣਾ ਫੋਨ ਆ ਤੇ ਅੱਗੇ ਆਪਾਂ ਕਰਾਂਗੇ ਰਿਵਿਊ, ਤੁਹਾਨੂੰ ਦਵਾਂਗੇ। ਓਕੇ ਗਾਇਸ, ਤੁਹਾਡਾ ਬਹੁਤ ਬਹੁਤ thank you ਤੁਹਾਡਾ ਸਾਡਾ ਵਲੌਗ ਦੇਖਣ ਲਈ। ਪਲੀਜ਼ ਤੁਸੀਂ ਸਾਡਾ ਲਾਈਕ, ਕਮੈਂਟ, ਸਬਸਕ੍ਰਾਈਬ ਕਰਿਓ। ਜੇ ਤੁਹਾਨੂੰ ਕੋਈ ਨੈਕਸਟ ਵਲੌਗ 'ਚ ਫਿਰ ਮਿਲਦੇ ਆਪਾਂ।